ਮੋਟੇ-ਮੋਟੇ ਡੋਲੇ ਤੇ ਪੰਦਰਾਂ ਨੰਬਰ ਦੀ ਟੀ-ਸ਼ਰਟ ਪਾਈ ਇਸ ਸ਼ਖਸ ਨੂੰ ਇਸ ਵੇਲੇ police ਵਾਲਿਆਂ ਨੇ ਕਾਬੂ ਕਰ ਲਿਆ ਹੈ, ਜਿਸ ਦਾ ਨਾਮ ਗੁਰਮੁਖ ਸਿੰਘ ਹੈ। ਇੰਨਾ ਹੀ ਨਹੀਂ, ਗੁਰਮੁਖ ਸਿੰਘ ਸਾਬਕਾ ਜਥੇਦਾਰ jasbir singh ਦਾ ਬੇਟਾ, ਪਰ ਉਸ ਵੇਲੇ Jalandhar ਗੜਾ ਰੋਡ ਤੇ police ਵਾਲਿਆਂ ਦੀਆਂ ਗੱਡੀਆਂ ਨੇ jasbir singh ਦੇ ਘਰ ਰੇਡ ਮਾਰ ਦਿੱਤੀ, ਜਦੋਂ ਬੀਤੇ ਦਿਨੀ ਅੰਮ੍ਰਿਤਸਰ ਵਿੱਚ ਹੋਏ tiffin bomb ਮਾਮਲੇ ਦੇ ਵਿੱਚ ਪੂਰਾ ਮੁਲਕ ਹਿੱਲ ਗਿਆ ਸੀ ਅਤੇ ਫਿਰ ਗ੍ਰਹਿ ਮੰਤਰਾਲੇ ਵੱਲੋਂ ਇਸ ਤੇ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ ਅਤੇ ਹੁਣ ਇੰਟੈਲੀਜੈਂਸ ਅਤੇ punjab police ਨੇ ਇਹਨਾਂ ਦੇ ਘਰ ਰੇਡ ਕਰਕੇ jasbir singh ਦੇ ਬੇਟੇ ਗੁਰਮੁਖ ਸਿੰਘ ਨੂੰ ਗ੍ਰਿਫਤਾਰ ਕਰ ਲਿਆ ਹੈ, ਜਿਨ੍ਹਾਂ ਦੇ ਤਾਰ tiffin bomb ਨਾਲ ਜੋੜ ਕੇ ਦੱਸੇ ਜਾ ਰਹੇ ਨੇ। ਪਰ ਇਸ ਸਭ ਕਾਰਵਾਈ ਦੇ ਵਿੱਚ jasbir singh ਵੱਲੋਂ ਇਸ ਕਈ ਰਿਪੀਟ ਪਰ ਇਸ ਸਭ ਕਾਰਵਾਈ ਦੇ ਵਿੱਚ jasbir singh ਵੱਲੋਂ ਵੀ ਇਲਜ਼ਾਮ ਲਗਾ ਦਿੱਤੇ ਗਏ ਨੇ।
ਜਦੋਂ ਉਹਨਾਂ ਨੇ ਆ ਕੇ ਕਿਹਾ ਕਿ ਗੁਰਮੁਖ ਸਿੰਘ ਨੂੰ ਅਸੀਂ ਲੈਣ ਆਏ ਆ, ਇਹਦੇ ਕੋਲੇ ਕੋਈ ਇਤਰਾਜ਼ਯੋਗ ਸਮੱਗਰੀ ਆ।
ਹੂੰ।
ਮੈਂ ਕਿਹਾ ਆ ਜਾਓ ਤੁਸੀਂ ਅੰਦਰ ਆਓ। ਅੰਦਰ ਆ ਗਏ, ਕੋਈ ਦਸ ਬਾਰਾਂ ਜਣੇ ਸੀਗੇ, ਕੁਛ ਉੱਪਰਲੀ ਮੰਜ਼ਿਲ ਚਲੇ ਗਏ, ਕੁਛ ਥੱਲੇ ਖੜੇ ਰਹੇ, ਤੇ ਮੈਂ ਵੀ ਉੱਪਰ ਚਲੇ ਗਿਆ। ਉਹਨਾਂ ਨੇ ਕਾਫੀ ਬਰੀਕੀ ਦੇ ਨਾਲ ਗੁਰਮੁਖ ਦੇ ਬੈੱਡਰੂਮ ਦੀ ਤਲਾਸ਼ੀ ਲਈ। ਤਲਾਸ਼ੀ ਲੈ ਕਹਿੰਦੇ ਰਹੇ ਤੇਰੇ ਕੋਲੇ ਆਹ ਸਮਾਨ ਆ, ਤੇਰੇ ਕੋਲੇ ਆਹ ਸਮਾਨ ਆ, ਤੇਰੇ ਕੋਲੇ ਆਹ ਸਮਾਨ ਆ। ਉਹ ਕਹਿੰਦੇ ਵੀ ਆਹ ਮੇਰਾ ਬੈੱਡਰੂਮ ਹੈ, ਜਿੱਥੇ ਤੁਸੀਂ ਚਾਹੁੰਦੇ ਤਲਾਸ਼ੀ ਲੈ ਲਓ। ਉਹਨਾਂ ਤਲਾਸ਼ੀ ਲਈ। ਤਲਾਸ਼ੀ ਦੌਰਾਨ ਸ- ਮੇਰੇ ਸਾਹਮਣੇ ਉਹਨਾਂ ਨੂੰ ਕੁਛ ਨਹੀਂ ਮਿਲਿਆ। ਫਿਰ ਸਾਰੇ ਥੱਲੇ ਆ ਗਏ, ਗੁਰਮੁਖ ਵੀ ਥੱਲੇ ਆ ਗਿਆ। ਬੈਠੇ ਰਹੇ। ਬੈਠੇ ਰਹਿਣ ਤੋਂ ਬਾਅਦ ਉਹ ਗੁਰਮੁਖ ਨੂੰ ਨਾਲ ਲੈ ਕੇ ਚਲੇ ਗਏ, ਵਿਦਆਊਟ ਕੋਈ ਸਮੱਗਰੀ, ਵਿਦਆਊਟ ਕੋਈ ਅ, ਇਹੋ ਜਿਹਾ ਸਮਾਨ ਜਿਹੜਾ ਇਤਰਾਜ਼ਯੋਗ ਹੋਵੇ, ਉਹ ਲੈ ਕੇ ਚਲੇ ਗਏ। ਬਾਅਦ ਚ ਗੁਰਮੁਖ ਨੂੰ ਲੈ ਕੇ ਆਏ, ਕੋਈ ਘੰਟੇ ਕੁ ਬਾਅਦ ਫੇਰ ਦਸ ਪੰਦਰਾਂ ਜਣੇ ਫੇਰ ਆਏ ਆ।
ਯਾਰ ਫਰੇਮ ਖਰਾਬ ਕਰੀ ਜਾਂਦਾ ਪਿਆ ਤੂੰ, ਕੈਮਰਾ ਆਂਦਿਆ ਵਿੱਚ ਤੇਰਾ, ਥੱਲੇ ਰੱਖ।
ਫਿਰ ਉਹਨਾਂ ਨੇ ਮੈਨੂੰ ਕਿਹਾ ਵੀ ਅਸੀਂ ਦੁਬਾਰਾ ਤਲਾਸ਼ੀ ਲੈਣੀ ਆ। ਮੈਂ ਕਿਹਾ ਮੈਂ ਬਾਰ-ਬਾਰ ਚੜ੍ਹ ਨਹੀਂ ਸਕਦਾ, ਮੇਰੀ ਸਿਹਤ ਨਹੀਂ ਠੀਕ, ਤੇ ਤੁਸੀਂ ਜਿੱਥੇ ਚਾਹੁੰਦੇ ਤਲਾਸ਼ੀ ਲੈ ਲਓ।
ਨਾਕਾ ਭਾਜੀ ਸਮਾਜ ਸਕੂਲ ਜਾਣਾ ਵਾ, S B R hospital ਤੋਂ ਪਹਿਲੇ ਗਲੀ ਮੁੜ ਕੇ ਰਾਈਟ ਕਰਨੀ ਆ।
ਇਸ ਦੌਰਾਨ ਮੇਰਾ ਗਨਮੈਨ ਵੀ ਇੱਥੇ ਸੀ, ਮੇਰਾ ਭਤੀਜਾ ਵੀ ਇੱਥੇ ਸੀਗਾ। ਉਹਨਾਂ ਨੇ ਫੇਰ ਦੋ ਤਿੰਨ ਘੰਟੇ ਤਲਾਸ਼ੀ ਲਈ ਤੇ ਫਿਰ ਉਹ ਦੋ ਤਿੰਨ ਬੈਗ ਉੱਪਰੋਂ ਲੈ ਕੇ ਆਏ ਕਿ ਆਹ ਸਾਨੂੰ ਸਮਾਨ ਮਿਲਿਆ।
ਖੱਬੇ ਹੱਥ ਗਲੀ ਮੁੜਦੇ
ਮੈਨੂੰ ਨਹੀਂ ਪਤਾ ਉਹ ਨਾਲ ਲੈ ਕੇ ਆਏ ਸੀ, ਮੈਨੂੰ ਨਹੀਂ ਪਤਾ ਉਹ ਕਮਰੇ ਚੋਂ ਮਿਲਿਆ ਕੀ ਹੈ ਕੀ ਨਹੀਂ ਹੈ।
ਹਾਂਜੀ ਹਾਂਜੀ।
ਅੱਜ ਉਹਨਾਂ ਨੇ ਅਹ, ਸਾਢੇ ਕੁ ਚਾਰ ਵਜੇ ਅੱਜ ਸ਼ਾਮ ਨੂੰ ਅਦਾਲਤ 'ਚ ਪੇਸ਼ ਕਰਨਾ ਹੈ। ਉਸ ਤੋਂ ਬਾਅਦ ਜੀ ਚਾਰਜ ਸ਼ੀਟ ਹੋਊਗੀ, ਉਹ ਤੋਂ ਪਤਾ ਲੱਗੂ ਕੀ ਹੈ ਕੀ ਨਹੀਂ ਹੈ। ਮੈਨੂੰ ਇਹ ਵੀ ਨਹੀਂ ਪਤਾ ਕਿ ਉਹ ਐਨ ਆਈ ਏ ਸੀ, ਕੋਈ ਅਮ, punjab police ਸੀ, Jalandhar police ਸੀ ਜਾਂ ਕੋਈ ਅਹ, ਕਪੂਰਥਲਾ police.
ਅੱਛਾ ਭਾਈ ਸਾਹਿਬ, ਹੁਣ ਤੁਹਾਡੇ ਤੋਂ ਪਹਿਲਾਂ ਵੀ ਪੁੱਛਗਿੱਛ ਕੀਤੀ ਗਈ ਹੈਗੀ ਆ?
ਪੁੱਛ ਦੇਖੋ, ਪੁੱਛਗਿੱਛ ਤੇ ਹੁੰਦੀ ਰਹੀ ਆ।
ਯਾਰ ਹਿੱਲੀ ਕੱਲੀ ਜਾਣਦੇ।
ਦੇਖੋ, ਉੱਨੀ ਸੌ ਚੁਰਾਸੀ ਤੋਂ ਬਾਅਦ ਮੈਂ ਅੱਠ ਸਾਲ ਜੇਲ੍ਹ 'ਚ ਰਿਹਾ ਤੇ ਉਸ ਤੋਂ ਬਾਅਦ ਜਦੋਂ ਮੈਂ ਬਾਨਵੇਂ, ਤਿਰਾਨਵੇਂ, ਚੁਰਾਨਵੇਂ ਦੇ ਵਿੱਚ ਫੇਰ ਮੇਰੇ ਤੇ ਵੀ ਇੱਕ ਇਹੋ ਜਿਹਾ case ਪਾ ਦਿੱਤਾ ਗਿਆ ਸੀ, ਜੇਲ੍ਹ 'ਚੋਂ ਅਸੀਂ ਬਰੀ ਹੋਏ।
ਜੀ।
ਉਸ ਤੋਂ ਬਾਅਦ ਹੁਣ ਜਦੋਂ ਕਿਸਾਨ ਮੋਰਚਾ ਚੱਲਿਆ, ਉਹ 'ਤੇ ਵੀ ਇਹਨਾਂ ਨੇ ਮੇਰੇ ਨੇ ਮੇਰੇ ਤੋਂ ਪੁੱਛਗਿੱਛ ਕੀਤੀ ਕੋਈ ਪੰਜ ਛੇ ਘੰਟੇ।
ਜੀ। ਫਰੇਮ ਚੈੱਕ ਕਰ।
ਤੇ ਉਹਨਾਂ ਨੇ ਵੀ ਕੋਈ ਇਹੋ ਜਿਹਾ ਮੇਰੇ ਤੇ ਬਲੇਮ ਸਾਬਤ ਨਹੀਂ ਕੀਤਾ, ਕਿਉਂਕਿ ਮਿਹਨਤ ਇਹੀ, ਤੁਹਾਨੂੰ ਪੈਸਾ ਕਿੱਥੋਂ ਆਉਂਦਾ।
ਚਿਰਾਗ ਭਾਈ ਆਈਡੀਆਂ ਲਿਖਣ ਦੀਆਂ ਕਿਸੇ ਦੀ ਨਹੀਂ ਲਿਖ ਰਹੀ ਤੇਰੀ।
S M Z Punjab ਦੇ ਲਈ Jalandhar ਤੋਂ ਆਕਾਸ਼ ਦੀ report।
For latest updates, like and follow our Facebook page S M Z News and don't forget to subscribe our YouTube channel and press the bell icon.